ਗੁਰੂ ਪਿਆਰੀ ਸਾਧ ਸੰਗਤ ਜੀ, balwinder singh bajwa ਵੱਲੋਂ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇਹਨਾਂ ਦਿਨਾਂ ਦੇ ਵਿੱਚ chamkaur di garhi, ਸਰਹੰਦ ਦਾ ਸਾਕਾ, ਸਿੱਖ ਕੌਮ ਦੇ ਵਿੱਚ ਬੜੀਆਂ ਹੀ ਵੱਡੀਆਂ ਸ਼ਹਾਦਤਾਂ ਹੋਈਆਂ। ਸੋ ਅੱਜ ਅਸੀਂ ਤੁਹਾਨੂੰ ਥੋੜ੍ਹੇ ਜਿਹੇ ਸਮੇਂ ਦੀ ਲੈ ਕੇ ਚੱਲ ਰਹੇ ਹਾਂ chamkaur di garhi ਦੇ ਵਿੱਚ। chamkaur di garhi ਦੇ ਵਿੱਚ ਪੋਹ ਦਾ ਮਹੀਨਾ ਹੋਵੇ, ਦਸੰਬਰ ਦਾ ਅਖੀਰਲਾ ਦਿਨ ਹੋਣ ਅਤੇ ਠੰਡ ਜਿਹੜੀ ਹੈ ਸਿਖਰਾਂ ਤੇ ਹੋਵੇ, chamkaur di garhi ਦੇ ਸਭ ਤੋਂ ਅਖੀਰਲੇ ਸ਼ਹੀਦ, chamkaur di garhi ਦੀ ਸਭ ਤੋਂ ਅਖੀਰਲੀ ਸ਼ਹੀਦ ਸਾਡੀ ਸਤਿਕਾਰਯੋਗ, ਜਿਨ੍ਹਾਂ ਦਾ ਕਿ ਬਹੁਤ ਹੀ ਮਾਣ ਜਿਨ੍ਹਾਂ ਨੂੰ ਮਿਲਿਆ ਹੈ ਸਾਡੀ ਕੌਮ ਦੇ ਵਿੱਚ, bibi sharan kaur ਜੀ। ਸੋ ਉਹਨਾਂ ਨੇ ਜਿਹੜੀ ਆਖਰੀ ਸ਼ਹਾਦਤ ਦਿੱਤੀ ਸੀ chamkaur di garhi ਦੇ ਵਿੱਚ। ਆ ਉਹ ਪਿੰਡ ਰਾਏਪੁਰ ਤੋਂ ਜਦੋਂ ਪਤਾ ਲੱਗਿਆ ਸੀ ਕਿ chamkaur di garhi ਦੇ ਵਿੱਚ ਬੜਾ ਭਿਆਨਕ ਯੁੱਧ ਹੋ ਰਿਹਾ ਹੈ, ਉਹਨਾਂ ਦੇ ਜਿਹੜੇ ਪਤੀ ਪ੍ਰੀਤਮ ਸਿੰਘ ਸੀ ਉਹ ਵੀ ਸਨ ਚਾਲੀ ਸਿੰਘਾਂ ਦੇ ਵਿੱਚ ਗੁਰੂ ਜੀ ਦੇ ਨਾਲ ਉਸ ਜੰਗ ਦੇ ਵਿੱਚ ਸ਼ਹੀਦ ਹੋਏ ਸਨ। ਸੋ ਉਹ ਜਦੋਂ ਉਹਨਾਂ ਨੂੰ ਲੱਭਣ ਲਈ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉੱਥੇ ਸਿੰਘ ਸ਼ਹੀਦ ਹੋਏ ਹਨ, ਵਜ਼ੀਰ ਖਾਨ ਨੇ ਉਸ ਸਮੇਂ ਜਿਹੜਾ ਇਲਾਕੇ ਦੇ ਵਿੱਚ ਇਹ ਗੱਲ ਕਹੀ ਸੀ ਕਿ ਕੋਈ ਵੀ ਜਿੰਨੀਆਂ ਵੀ ਉੱਥੇ ਸ਼ਹੀਦ ਹੋਏ ਹਨ, ਕੋਈ ਵੀ ਉਹਨਾਂ ਦਾ ਸੰਸਕਾਰ ਨਹੀਂ ਕਰੇਗਾ। ਸੋ ਉਸ ਸਮੇਂ ਇਲਾਕਾ ਜਿਹੜਾ ਸੀ ਸਹਿਮਿਆ ਹੋਇਆ ਸੀ, ਕੋਈ ਵੀ ਉੱਚੀ ਸਾਹ ਨਹੀਂ ਸੀ ਲੈਂਦਾ, ਕਿਉਂਕਿ ਆਪਾਂ ਨੂੰ ਪਤਾ ਜਦੋਂ anandpur sahib ਦਾ ਕਿਲ੍ਹਾ ਛੱਡਿਆ ਸੀ ਕਿੰਨੀ ਦੁਨੀਆ ਸੀ, ਕਿੰਨੇ ਲੋਕ ਸੀ, ਕਿੰਨੇ ਸਿੱਖ ਸੀ, ਪਰ ਕੋਈ ਵੀ ਸਾਹਮਣੇ ਨਹੀਂ ਸੀ ਆਇਆ। ਸੋ ਉਹ ਵੀ ਉਸੇ ਤਰ੍ਹਾਂ ਹੀ ਸੁੰਨਸਾਨ ਸੀ। ਸੋ bibi sharan kaur ਜੀ ਜਿਹੜੇ ਸਨ, ਉਹਨਾਂ ਨੇ ਫਿਰ ਆਪਣੇ ਪਿੰਡੋਂ ਰਾਏਪੁਰ ਤੋਂ ਜਦੋਂ ਤੁਰੇ ਨਾ, ਉਹਨਾਂ ਨੇ ਪ੍ਰਬੰਧ ਕੀਤਾ ਤੇ ਉੱਥੇ ਜਾ ਕੇ ਉਹ ਵੇਟ ਕਰਦੇ ਰਹੇ। ਜਦੋਂ ਰਾਤ ਨੂੰ ਹਨੇਰਾ ਹੋਇਆ ਤਾਂ chamkaur di garhi ਦੇ ਵਿੱਚ ਜਾ ਕੇ ਉਹਨਾਂ ਨੇ ਉੱਥੇ ਜਾ ਕੇ ਫਿਰ ਉਹ ਇਹ ਵੀ ਦੇਖਣਾ ਸੀ ਕਿ ਸਿੰਘ ਇੰਨਾ ਉੱਥੇ ਲਾਸ਼ਾਂ ਦੇ ਢੇਰ ਲੱਗੇ ਹੋਏ ਸਨ ਮੁਗਲਾਂ ਦੇ ਵੀ, ਵੀ ਕਿੱਦਾਂ ਪਹਿਚਾਨਾਂਗੇ। ਉਹਨਾਂ ਨੇ ਫਿਰ ਕੜੇ ਤੋਂ ਅਤੇ ਕੇਸ ਲੰਮਿਆਂ ਤੋਂ ਪਛਾਣ ਕਰ ਕਰਕੇ ਆ ਸਾਰੇ ਹੀ ਸਿੰਘਾਂ ਨੂੰ ਆ ਇੱਕ ਜਗ੍ਹਾ ਤੇ ਜਾ ਕੇ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਦੱਸਦੇ ਹਨ ਇਤਿਹਾਸ ਦੇ ਵਿੱਚ ਕਿ ਉਹਨਾਂ ਨੂੰ ਬਾਬਾ ਜੁਝਾਰ ਸਿੰਘ ਦੀ ਸੀ ਜਿਹੜੀ ਉਹ ਜਿਹੜੀ ਉਹਨਾਂ ਨੂੰ ਲਾਸ਼ ਮਿਲ ਚੁੱਕੀ ਸੀ, ਪਰ ਅਜੀਤ ਸਿੰਘ ਜੀ ਦੀ ਬਾਬਾ ਜੀ ਦੀ ਅਜੇ ਨਹੀਂ ਸੀ ਮਿਲੀ। ਆ ਫਿਰ ਉਹ ਥੋੜ੍ਹਾ ਸਮਾਂ ਵੇਟ ਕਰਨ ਤੋਂ ਬਾਅਦ ਜਦੋਂ ਹਨੇਰੇ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਵੀ ਮਿਲ ਗਈ, ਉਹਨਾਂ ਦੇ ਉਹਨਾਂ ਦੇ ਵਿੱਚੋਂ ਸਰੀਰ ਦੇ ਵਿੱਚੋਂ ਤੀਰ ਕੱਢ ਕੇ ਅਤੇ ਉਹਨਾਂ ਨੂੰ ਵੀ ਉੱਥੇ ਜਾ ਕੇ ਸਾਰਿਆਂ ਨੂੰ ਇਕੱਠਿਆਂ ਕਰਕੇ ਤੇ ਉਹਨਾਂ ਨੇ ਪਹਿਲਾਂ ਹੀ ਘਰੋਂ ਗਾਗਰਾਂ ਦੇ ਵਿੱਚ ਕਹਿੰਦੇ ਸਨ ਕਿ ਉਹ ਤੇਲ ਵੀ ਅਤੇ ਲੱਕੜਾਂ ਅਤੇ ਪਾਥੀਆਂ ਵਗੈਰਾ ਇਕੱਠੀਆਂ ਕੀਤੀਆਂ ਸੀ, ਉਹ ਇਕੱਠੀਆਂ ਕਰਕੇ ਉਹਨਾਂ ਨੇ ਫਿਰ ਉੱਥੇ ਜਿਹੜਾ ਸੀ ਸਿੰਘਾਂ ਦਾ ਜਿਹੜਾ ਸੀ ਸੰਸਕਾਰ ਕੀਤਾ। ਜਿਉਂ ਹੀ ਦੱਸਦੇ ਹਨ ਕਿ ਅੱਗ ਦੇ ਭਾਂਬੜ ਜਿਉਂ ਹੀ ਲਾਟਾਂ ਨਿਕਲਦੀਆਂ ਹਨ ਤਾਂ ਜਿਹੜੇ ਤੰਬੂਆਂ ਦੇ ਵਿੱਚ ਮੁਗਲ ਜਿਹੜੇ ਬੈਠੇ ਹੋਏ ਸਨ ਰਾਤ ਨੂੰ ਹਨੇਰੇ ਦੇ ਵਿੱਚ, ਉਹ ਉਸੇ ਟਾਈਮ ਆ ਕੇ ਸਾਰੇ ਪਾਸੇ ਘੇਰਾ ਪਾ ਲੈਂਦੇ ਹਨ ਅਤੇ ਉਹਨਾਂ ਦਾ ਫਿਰ ਉਹ bibi sharan kaur ਜੀ ਮੁਕਾਬਲਾ ਕਰਦੇ ਹੋਏ ਉਹਨਾਂ ਦੇ ਉਹਨਾਂ ਦੇ ਖੰਜਰ ਲੱਗਦਾ ਹੈ, ਉਹਨਾਂ ਦੇ ਨੇਜਾ ਲੱਗਦਾ ਹੈ, ਉਹ ਅਜੇ ਉੱਥੇ ਹੀ ਸ਼ਹੀਦ ਹੁੰਦੇ ਹਨ। ਅਜੇ ਉਹ ਪੂਰੀ ਤਰ੍ਹਾਂ ਦੇ ਨਾਲ ਅਜੇ ਸ਼ਹੀਦ ਨਹੀਂ ਸਨ ਹੋਏ ਕਿ ਉਹਨਾਂ ਨੂੰ ਉਹਨਾਂ ਮੁਗਲਾਂ ਨੇ ਫੜ ਕੇ ਉੱਥੇ ਹੀ ਜਿੱਥੇ ਸਿੰਘਾਂ ਦਾ ਸੰਸਕਾਰ ਕੀਤਾ ਜਾ ਰਿਹਾ ਸੀ, ਉਸ ਦੇ ਵਿੱਚ ਹੀ ਉਹਨਾਂ ਨੂੰ ਉਹਨਾਂ ਨੇ ਜਿਉਂਦਿਆਂ ਨੂੰ ਉਸ ਦੇ ਵਿੱਚ ਸੁੱਟ ਦਿੱਤਾ ਅਤੇ ਉਹਨਾਂ ਦੀ ਵੀ ਜਿਹੜੀ ਹੈ ਫਿਰ ਉਹਨਾਂ ਸਿੰਘਾਂ ਦੇ ਨਾਲ ਸ਼ਹਾਦਤ ਹੁੰਦੀ ਹੈ। ਸੋ ਅਸੀਂ ਬਹੁਤ ਬਹੁਤ ਪ੍ਰਣਾਮ ਕਰਦੇ ਹਾਂ। ਸਾਡੀ ਕੌਮ ਦੇ ਵਿੱਚ ਬਹੁਤ ਹੀ ਬੀਬੀਆਂ ਜਿਹੜੀਆਂ ਬਹੁਤ ਹੀ ਉਹਨਾਂ ਦੇ ਇੱਕ ਵੱਡਾ ਰੋਲ ਹੈ। ਅਸੀਂ ਉਹਨਾਂ ਦਾ ਜਿਹੜਾ ਇਤਿਹਾਸ ਦੇ ਵਿੱਚ ਹੈ, ਅਸੀਂ ਜ਼ਰੂਰ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਸਾਰਿਆਂ ਦਾ ਜ਼ਰੂਰ ਦੱਸਿਆ ਕਰਾਂਗੇ। ਇਸ ਦੇ ਨਾਲ ਹੋਰ ਵੀ ਇੱਕ ਗੱਲ ਜੁੜਦੀ ਹੈ ਕਿ ਜਦੋਂ ਉੱਥੇ ਆ ਗਏ ਸਨ, ਅਜੇ ਇੰਨਾ ਕਿਉਂਕਿ ਇੰਨੇ ਸਿੰਘਾਂ ਦਾ ਇੰਨਾ ਸਮਾਨ ਨਹੀਂ ਸੀ, ਅਜੇ ਪੂਰੀ ਤਰ੍ਹਾਂ ਉਹਨਾਂ ਦਾ ਜਿਹੜਾ ਸੰਸਕਾਰ ਨਹੀਂ ਸੀ ਨਹੀਂ ਸੀ ਹੋ ਸਕਿਆ। ਆ ਇਤਿਹਾਸ ਦੇ ਵਿੱਚ ਇਹ ਵੀ ਆਉਂਦੇ ਹਨ ਕਿ ਉਸ ਸਮੇਂ ਦੇ ਉੱਤੇ ਆ ਉੱਥੇ ਦੋ ਉੱਥੇ ਜਿਹੜੇ ਦੋ ਹੋਰ ਗੁਰੂ ਜੀ ਦੇ ਜਿਹੜੇ ਸੇਵਕ ਹੁੰਦੇ ਹਨ, ਉਹ ਵੀ ਉਹਨਾਂ ਦਿਨਾਂ ਦੇ ਵਿੱਚ ਆਉਂਦੇ ਹਨ। ਉਹ ਉੱਥੇ ਆ ਕੇ ਜਦੋਂ ਦੇਖਦੇ, ਜਦੋਂ ਉਹਨਾਂ ਨੂੰ ਉਹਨਾਂ ਨੂੰ ਉੱਥੇ ਆ ਕੇ ਪਤਾ ਲੱਗਦਾ ਹੈ ਕਿ ਅਜੇ ਅਜੇ ਉੱਥੇ ਉਹਨਾਂ ਦਾ ਪੂਰੀ ਤਰ੍ਹਾਂ ਸੰਸਕਾਰ ਨਹੀਂ ਹੋਇਆ। ਉਹਨਾਂ ਦਾ ਨਾਂ ਹੁੰਦਾ ਹੈ ਰਾਮਾ ਅਤੇ ਤਰਲੋਕਾ। ਉਹ ਫਿਰ ਆਪਣੇ ਗੱਡਿਆਂ ਦੇ ਉੱਤੇ ਬਾਲਣ ਇਕੱਠਾ ਕਰਕੇ ਜਿਹੜੇ ਬਾਕੀ ਜਿਹੜੇ ਸਿੰਘਾਂ ਦਾ ਸੰਸਕਾਰ ਰਹਿ ਗਿਆ ਹੁੰਦਾ ਹੈ, ਤਾਂ ਉਹ ਵੀ ਫਿਰ ਸੰਸਕਾਰ ਕਰਦੇ ਹਨ। ਮੁੜ ਕੇ ਬਾਅਦ ਦੇ ਵਿੱਚ ਇਹ ਕਹਿੰਦੇ ਹਨ ਕਿ ਇਹਨਾਂ ਦਾ ਹੀ ਇਹ ਦੋਨੇ ਜਿਹੜੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਮਦਮਾ ਸਾਹਿਬ ਦੇ ਵਿੱਚ ਜਾ ਕੇ ਉਹਨਾਂ ਦੇ ਕੋਲ ਆਪਣੇ ਗੱਡੇ ਦੇ ਉੱਤੇ ਸੰਗਤਾਂ ਦੀ ਭੇਟਾ ਲੈ ਕੇ ਜਾਂਦੇ ਹਨ। ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੰਘ ਦੱਸਦੇ ਹਨ ਕਿ ਇਹ ਉਹੀ ਹੀ ਹਨ ਦੋਨੇ ਭਾਈ ਰਾਮਾ ਅਤੇ ਤਰਲੋਕਾ, ਜਿਨ੍ਹਾਂ ਨੇ ਕਿ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਦਾ ਜਿਹੜਾ ਸੰਸਕਾਰ ਕੀਤਾ ਸੀ। ਸੋ ਗੁਰੂ ਜੀ ਉਹਨਾਂ ਨੂੰ ਦੱਸਦੇ ਹਨ, ਫਿਰ ਗੱਲ ਵਕੜੀ ਦੇ ਵਿੱਚ ਲੈ ਲੈਂਦੇ ਹਨ ਤੇ ਉਹਨਾਂ ਦੇ ਉੱਤੇ ਫਿਰ ਗੁਰੂ ਘਰ ਦੀਆਂ ਬੇਹੱਦ ਜਿਹੜੀਆਂ ਉਹਨਾਂ ਉੱਤੇ ਜਿਹੜੀਆਂ ਰਹਿਮਤਾਂ ਹੁੰਦੀਆਂ ਹਨ। ਉਹਨਾਂ ਦੇ ਜਿਹੜੇ ਪੁਰਖ ਹਨ, ਜੇ ਆਪਾਂ ਇਤਿਹਾਸ ਫੋਲੀਏ, ਨਾਭੇ ਇਲਾਕੇ ਦੇ ਕਈ ਜਗ੍ਹਾ ਦੇ ਉਹ ਜਿਹੜੇ ਬੜੇ ਵੱਡੇ ਉੱਥੋਂ ਦੇ ਰਾਜੇ ਮਹਾਰਾਜੇ ਜਿਹੜੇ ਮਾਲਕ ਉਹ ਰਹੇ ਹਨ ਬਾਅਦ ਦੇ ਵਿੱਚ। ਸੋ ਅੱਜ ਅਸੀਂ ਇਸ ਦਿਨ ਦੇ ਉੱਤੇ ਉਹਨਾਂ ਦਿਨਾਂ ਦੇ ਵਿੱਚੋਂ ਅਸੀਂ ਅਸੀਂ ਗੁਜ਼ਰ ਰਹੇ ਹਾਂ। ਤਾਂ ਉਹ ਬੀਬੀ ਬੀਬੀ ਹਰਸ਼ਰਨ ਕੌਰ ਜੀ, ਕੁਛ ਸ਼ਰਨ ਕੌਰ ਜੀ, ਕੁਛ ਹਰਸ਼ਰਨ ਕੌਰ ਜੀ ਇਤਿਹਾਸ ਦੇ ਵਿੱਚ ਨਾਮ ਦਾ, ਅਸੀਂ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਏ ਪੂਰਨ ਪਰਮਾਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।